ਟੈਫੇ ਤੀਹ ਡੀ ਆਈ, ਇਹਦਾ ਬੰਪਰ ਤਿਆਰ ਕੀਤਾ ਜੀ। ਚਾਲੀ ਕਿਲੋ ਚ ਸਾਰਾ ਬੰਪਰ ਤਿਆਰ ਹੋਇਆ ਜੀ। ਕਾਬਲੇ ਕੂਬਲੇ ਪਾ ਕੇ ਤਕਰੀਬਨ ਪੈਂਹਠ ਸੌ ਰੁਪਏ ਚ ਬਣਿਆ ਸਾਰਾ। ਬਹੁਤ ਵਧੀਆ ਬੰਪਰ ਤਿਆਰ ਹੋਇਆ ਟਰੈਕਟਰ ਦੇ ਹਿਸਾਬ ਨਾਲ। ਇੱਕ ਟੂਲ ਬਾਕਸ ਲਾਇਆ ਇਹਦਾ, ਇੱਕ ਆ ਮਗਰ ਡੰਡਾ ਬਣਾ ਕੇ ਲਾਇਆ ਜੀ। ਬਾਗ 'ਚ ਵਰਤਣ ਵਾਸਤੇ ਟਰੈਕਟਰ ਹੈ। ਇਹ ਨਾਰਲੀ ਵਾਲੇ ਸਰਦਾਰਾਂ ਦਾ ਜੀ, ਕਰਮ ਸਿੰਘ ਹੋਣਾਂ ਦਾ।